ਬਰਦਾਸ਼ਤ ਜਿਹੜੀ ਸਾਡੀ ਸ਼ਕਤੀ ਉਹ ਖਤਮ ਆ। ਅਸੀਂ ਇੱਥੋਂ ਪਰਾਂ ਬਿਲਕੁਲ ਮੱਕੇ ਤੋਂ ਪਰੇ ਪਰੇ ਉਜਾੜ ਆ ਨਾ ਸਾਡੀ। Anadpur Sahib ਆ ਕੇ ਤੁਸੀਂ ਹੁੱਲੜਬਾਜ਼ੀ ਕਰਦੇ ਹੋ, ਗੰਦ ਪਾਉਂਦੇ ਹੋ। ਟਰੈਕਟਰਾਂ ਦੇ ਉੱਤੇ ਜਿਹੜੇ ਗੰਦੇ ਗੀਤ ਲਾ ਕੇ ਤੇ ਸ਼੍ਰੀ Anadpur Sahib ਕੇਸਗੜ੍ਹ ਦੇ ਆਲੇ ਦੁਆਲੇ ਗੇੜਾ ਦਿੰਦੇ ਘੁੰਮਦੇ ਸੀਗੇ ਜੀ। ਬਾਬਾ ਜੀ ਤੁਸੀਂ ਐਦਾਂ ਗਰਮ ਹੋਣ ਡੇ, ਬਾਬਾ ਜੀ ਸਾਨੂੰ ਤੁਹਾਨੂੰ ਚੰਗਾ ਨਹੀਂ ਲੱਗਦਾ, ਕਹਿਣ ਵਾਲੇ ਕਹਿੰਦੇ ਆ, ਪਰ ਸਾਡੀ ਬਰਦਾਸ਼ਤ ਦੀ ਹੱਦ ਪਾਰ ਹੋ ਚੁੱਕੀ ਆ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਹੋਲੇ ਮੁਹੱਲੇ ਦੇ ਚੱਲਦਿਆਂ ਹੁੱਲੜਬਾਜ਼ਾਂ ਦਾ ਨਿਹੰਗ ਸਿੰਘ ਨੇ ਲਾਇਆ ਸੋਧਾ। ਸੋ ਸਾਧ ਸੰਗਤ ਜੀ, ਕੀ ਹੈ ਪੂਰੀ ਘਟਨਾ ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ, ਕਿਵੇਂ ਲਾਇਆ ਨਿਹੰਗ ਸਿੰਘ ਨੇ ਸੋਧਾ ਹੁੱਲੜਬਾਜ਼ਾਂ ਦਾ। ਸੋ ਸਾਧ ਸੰਗਤ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹੋਲੇ ਮੁਹੱਲੇ ਤੇ ਕਈ ਹੁੱਲੜਬਾਜ਼ ਨੌਜਵਾਨ ਮੋਟਰਸਾਈਕਲ ਦੇ ਵੱਡੇ ਵੱਡੇ ਹੋਰਨ ਲਵਾ ਕੇ, ਵੱਡੀਆਂ ਵੱਡੀਆਂ ਲਾਈਟਾਂ ਲਵਾ ਕੇ Anadpur Sahib ਜਾਂਦਿਆਂ ਹੁੱਲੜਬਾਜ਼ੀ ਕਰਦੇ ਜਾਂਦੇ ਨੇ ਅਤੇ ਕਈਆਂ ਦਾ ਇਸ ਦੇ ਚੱਲਦਿਆਂ ਨਿਹੰਗ ਸਿੰਘ ਉਹਨਾਂ ਦੀ ਸਰਵਿਸ ਵੀ ਕਰਦੇ ਨੇ। ਅਤੇ ਪਿਛਲੇ ਤੋਂ ਪਿਛਲੇ ਵਾਰ ਹੋਲੇ ਮੁਹੱਲੇ ਤੇ ਇੱਕ ਪ੍ਰਦੀਪ ਸਿੰਘ ਜੋ ਕਿ ਐਨ ਆਰ ਆਈ ਸੀ, ਉਹ ਕੁਝ ਹੁੱਲੜਬਾਜ਼ਾਂ ਨੂੰ ਰੋਕ ਰਿਹਾ ਸੀ ਅਤੇ ਉਹਨਾਂ ਹੁੱਲੜਬਾਜ਼ਾਂ ਨੇ ਪ੍ਰਦੀਪ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉੱਥੇ ਹੀ ਇਸ ਵਾਰ ਵੀ ਕੁਝ ਹੁੱਲੜਬਾਜ਼ ਹੋਲੇ ਮੁਹੱਲੇ ਤੇ ਹੁੱਲੜਬਾਜ਼ੀ ਕਰ ਰਹੇ ਸੀ। ਉੱਥੇ ਹੀ ਨਿਹੰਗ ਸਿੰਘ ਨੇ ਇੱਕ ਵੀਡੀਓ ਪਾ ਕੇ ਸੋਧਾ ਲਾਇਆ ਅਤੇ ਸਾਰੇ ਲੋਕਾਂ ਨੂੰ ਅਪੀਲ ਕੀਤੀ ਅਤੇ ਮਾਪਿਆਂ ਨੂੰ ਅਪੀਲ ਕੀਤੀ। ਕੀ ਅਪੀਲ ਕੀਤੀ ਨਿਹੰਗ ਸਿੰਘ ਨੇ, ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਵੀਡੀਓ ਦੇਖਣ ਤੋਂ ਬਾਅਦ ਸੰਗਤ ਜੀ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਉਹ ਪਹਿਲੀ ਬੇਨਤੀ ਮੈਂ ਕਰ ਦੇਵਾਂ ਕਿ ਇਹ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ ਕਿ ਹਰ ਇੱਕ ਉਹ ਹੁੱਲੜਬਾਜ਼ ਤੱਕ ਇਹ ਵੀਡੀਓ ਪਹੁੰਚ ਜਾਵੇ ਕਿ ਜਿਨ੍ਹਾਂ ਨੇ ਸ਼੍ਰੀ Anadpur Sahib ਆਣ ਕਰਕੇ ਮਹੱਲੇ ਦੇ ਉੱਤੇ ਟਰੈਕਟਰਾਂ ਦੇ ਉੱਤੇ ਸਲੈਂਸਰ ਲਾ ਕੇ, ਵੱਡੇ ਸਪੀਕਰ ਲਾ ਕੇ ਤੇ ਮੋਟਰਸਾਈਕਲਾਂ ਦੇ ਸਲੈਂਸਰ ਲਾ ਕੇ ਬੁਲਟਾਂ ਦੇ ਪਟਾਕੇ ਮਰਵਾਉਣੇ, ਇਹ ਚੀਜ਼ਾਂ ਨੂੰ ਲੈ ਕਰਕੇ ਗੁਰਸਿੱਖਾਂ ਵੱਲੋਂ, ਸਿੰਘਾਂ ਵੱਲੋਂ, ਨਿਹੰਗ ਸਿੰਘ ਫੌਜਾਂ ਵੱਲੋਂ ਗੁਰਮਤੇ ਕੀਤੇ ਗਏ ਨੇ। ਸੋ ਮੈਂ ਸੁਚੇਤ ਕਰ ਦੇਵਾਂ ਉਹਨਾਂ ਹੁੱਲੜਬਾਜ਼ਾਂ ਨੂੰ, ਉਹ ਲੁੰਡ ਪਾਰਟੀ ਨੂੰ, ਉਹ ਫੁਕਰਿਆਂ ਨੂੰ, ਕਿਉਂਕਿ ਸਾਡੇ ਤੋਂ ਹੋਰ ਕੋਈ ਜਵਾਬ ਨਹੀਂ ਹੈਗਾ ਇਹਨਾਂ ਦੇ ਲਈ, ਹੋਰ ਕੋਈ ਸਾਡੇ ਕੋਲ ਇਹਨਾਂ ਦੇ ਲਈ ਕੋਈ ਸ਼ਬਦ ਐਸਾ ਹੈਗਾ ਨਹੀਂ ਵੀ ਜਿਹੜਾ ਉਹ ਸ਼ਬਦ ਅਸੀਂ ਇਹਨਾਂ ਲਈ ਵਰਤੀਏ ਕਿ ਇਹ ਬਹੁਤ ਸਿਆਣੇ ਨੇ ਜੀ, ਇਹ ਪੰਜਾਬ ਦੇ ਪੁੱਤ ਨੇ ਜੀ, ਇਹ ਇਹ ਸ਼੍ਰੀ Anadpur Sahib ਜਾਂਦੇ ਨੇ।
ਤੇ ਇਹ ਬੜੇ ਸੁਚੱਜੇ ਨੇ ਜੀ, ਇਹ ਮੱਥਾ ਟੇਕਣ ਜਾਂਦੇ ਨੇ ਜੀ, ਇਹ ਦਰਸ਼ਨ ਬਿਲਕੁਲ ਨਹੀਂ ਦਰਸ਼ਨ ਕਰਨ ਜਾਂਦੇ ਇਹ ਲੋਕ। ਜੇ ਇਹਨਾਂ ਨੂੰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨਾਲ ਪਿਆਰ ਹੋਵੇ ਤੇ ਕੀ ਇਹ ਟਰੈਕਟਰਾਂ ਦੇ ਉੱਤੇ ਸਪੀਕਰ ਲਾ ਕੇ ਗਾਣੇ ਲਾ ਕੇ ਜਾਣ? ਜੇ ਇਹਨਾਂ ਲੋਕਾਂ ਨੂੰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਪਿਆਰ ਹੋਵੇ ਤੇ ਕੀ ਇਹ ਹੁੱਲੜਬਾਜ਼ੀ ਕਰਨ ਉੱਥੇ ਜਾ ਕੇ? ਮੈਂ ਤੁਹਾਨੂੰ ਯਾਦ ਕਰਾ ਦੇਵਾਂ, ਸ਼ੁਰੂ ਦੇ ਵਿੱਚ ਹੀ ਭਾਈ ਪ੍ਰਦੀਪ ਸਿੰਘ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਸਾਡੇ ਨੇੜੇ ਪਿੰਡ ਆ, ਉਹ Anadpur Sahib ਹੁੱਲੜਬਾਜ਼ੀ ਰੋਕਦੇ ਸੀਗੇ, ਫੁਕਰੇ ਬੰਦਿਆਂ ਨੂੰ ਰੋਕਦੇ ਸੀਗੇ ਜਿਹੜੇ ਹੁੱਲੜਬਾਜ਼ ਸੀਗੇ, ਟਰੈਕਟਰਾਂ ਦੇ ਉੱਤੇ ਜਿਹੜੇ ਗੰਦੇ ਗੀਤ ਲਾ ਕੇ ਤੇ ਸ਼੍ਰੀ Anadpur Sahib ਕੇਸਗੜ੍ਹ ਦੇ ਆਲੇ ਦੁਆਲੇ ਗੇੜਾ ਦਿੰਦੇ ਘੁੰਮਦੇ ਸੀਗੇ, ਤੁਹਾਨੂੰ ਸ਼ਾਇਦ ਯਾਦ ਹੋਣਾ। ਉਹਨਾਂ ਹੁੱਲੜਬਾਜ਼ਾਂ ਨੂੰ ਰੋਕਿਆ ਭਾਈ ਪ੍ਰਦੀਪ ਸਿੰਘ ਨੇ ਤੇ ਭਾਈ ਪ੍ਰਦੀਪ ਸਿੰਘ ਨੂੰ ਕੀ ਕੀਤਾ? ਕੱਲਾ ਸਿੰਘ ਸੀ ਨਾ, ਉਹ ਸਿੰਘ ਨੇ ਪਹਿਲਾਂ ਚਲੋ ਵਾਰ ਕੀਤਾ, ਜਦੋਂ ਇਹਨਾਂ ਨੇ ਅੱਗਿਓਂ ਵਾਰ ਕੀਤਾ ਫਿਰ ਸਿੰਘ ਨੇ ਵੀ ਵਾਰ ਕੀਤੇ। ਹਾਂਜੀ, ਮਹਾਰਾਜ ਨੇ ਸ਼ਾਸਤਰ ਦਿੱਤੇ, ਮਹਾਰਾਜ ਕਹਿੰਦੇ ਬਿਨਾਂ ਸ਼ਾਸਤਰ ਕੇਸੰਗ ਨਰੰਗ ਭੇਡ ਜਾਨੋ। ਮਹਾਰਾਜ ਨੇ ਭੇਡ ਦੀ ਨਿਆਈ ਦੱਸਿਆ ਵਾ। ਕੌਣ ਭੇਡ ਦੀ ਨਿਆਈ ਆ ਭਾਈ? ਭੇਡ ਦੀ ਨਿਆਈ ਉਹ ਬੰਦਾ ਜਿਹਦੇ ਕੋਈ ਸ਼ਾਸਤਰ ਨਹੀਂ, ਜਿਹੜਾ ਗੁਰੂ ਵਾਲਾ ਨਹੀਂ, ਜਿਹੜਾ ਨਿਗੁਰਾ। ਮਹਾਰਾਜ ਕਹਿੰਦੇ ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਫਿਰ ਨਿਗੁਰੇ ਬੰਦੇ ਟਿੰਡਾਂ ਕੱਢ ਕੇ ਘੋਣ ਮੋਣ, ਸਾਰੇ ਨਹੀਂ ਪਰ ਤਕਰੀਬਨ ਨੜਿਨਵੇਂ ਪਰਸੈਂਟ ਉਹ ਲੋਕ ਨੇ ਜਿਹੜੇ ਹੁੱਲੜਬਾਜ਼ੀ ਕਰਨ ਜਾਂਦੇ ਨੇ। ਭਾਈ ਪ੍ਰਦੀਪ ਸਿੰਘ ਨੇ ਉਹਨਾਂ ਨੂੰ ਰੋਕਿਆ ਤੇ ਭਾਈ ਪ੍ਰਦੀਪ ਸਿੰਘ ਦਾ ਸ਼ਰੇਆਮ ਕਤਲ ਕੀਤਾ ਗਿਆ ਉਹ ਸਿੰਘ ਦਾ। ਤੇ ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਸਿੱਧੇ ਤੌਰ ਤੇ, ਸਾਡੇ ਵੱਲ ਗੁਰਮਤਾ ਹੋ ਚੁੱਕਿਆ ਹੈ, ਗੁਰਮਤਾ ਕਰ ਚੁੱਕੇ ਨੇ ਸਿੰਘ ਆਪਣੇ। ਸਾਡੇ ਤੋਂ ਪਹਿਲਾਂ ਬਹੁਤ ਟਾਈਮ ਅਸੀਂ ਬਰਦਾਸ਼ਤ ਕੀਤਾ। ਜਿੱਦਣ ਭਾਈ ਪ੍ਰਦੀਪ ਸਿੰਘ ਦੀ ਜਿਹੜੀ ਲੋਥ ਸੀ ਨਾ, ਜਿਹੜਾ ਸਰੀਰ ਸੀ ਘਰ ਆਇਆ ਸੀਗਾ, ਅਸੀਂ ਉਦਣ ਸਿਵੇ ਤੇ ਖੜ੍ਹ ਕੇ ਉੱਥੇ ਜੈਕਾਰਾ ਛੱਡ ਕੇ ਉਧਰ ਪ੍ਰਣ ਕੀਤਾ ਸੀਗਾ ਵੀ Anadpur Sahib ਹੁੱਲੜਬਾਜ਼ੀ ਤੁਸੀਂ ਕਰਿਓ ਆ ਕੇ, ਅਗਾਂਹ ਤੋਂ ਤੁਸੀਂ ਆਇਓ, ਜਿਨ੍ਹਾਂ ਨੇ ਇਹ ਕੰਮ ਕੀਤਾ ਤੁਸੀਂ ਵੀ ਆਇਓ ਤੇ ਨਾਲ ਆਪਦੇ ਜਿਹੜੇ ਯਾਰ ਦੋਸਤ ਸਾਥੀ ਜਿਹੜੇ ਹੁੱਲੜਬਾਜ਼ ਉਹਨਾਂ ਨੂੰ ਵੀ ਲੈ ਕੇ ਆਇਓ ਤੇ ਤਕੜੇ ਹੋ ਕੇ ਆਇਓ। ਜੇ ਤੁਸੀਂ ਪਿਓ ਦੇ ਪੁੱਤ ਹੋ ਤੇ ਆ ਮੈਨੂੰ ਵੀਡੀਓ ਦੇ ਰਾਹੀਂ ਜਵਾਬ ਦਿਓ ਤੇ ਟਾਈਮ ਰੱਖ ਲਿਓ ਵੀ ਤੁਸੀਂ ਆਉਣਾ ਕਿੱਥੇ ਆ, Anadpur Sahib ਦੇ ਕਿਹੜੇ ਏਰੀਏ 'ਚ ਆਉਂਗੇ, ਕਿੱਧਰ ਆਉਂਗੇ। ਇਕੱਲੇ ਇਕੱਲੇ ਤੁਸੀਂ ਨਹੀਂ, ਹੋਰ ਵੀ ਹੋਰ ਵੀ ਹੁੱਲੜਬਾਜ਼ ਜਿਹੜੇ ਨੇ ਟਰੈਕਟਰਾਂ ਦੇ ਵੱਡੇ ਵੱਡੇ ਸਪੀਕਰ ਲਾ ਕੇ ਆਉਂਦੇ ਨੇ, ਮੋਟਰਸਾਈਕਲਾਂ ਦੇ ਸਲੈਂਸਰ ਲਾ ਕੇ ਹੁੱਲੜਬਾਜ਼ ਆਉਂਦੇ ਨੇ। ਜਦੋਂ ਨਿਹੰਗ ਸਿੰਘ ਕੋਈ ਸਿੰਘ ਰੋਕਦਾ, ਭਾਈ ਪ੍ਰਦੀਪ ਸਿੰਘ ਸੀਗਾ ਇਕੱਲਾ, ਉਹ ਪਤਾ ਨਹੀਂ ਨਿਮਰਤਾ ਵਰਤ ਗਿਆ ਤੁਹਾਡੇ ਨਾਲ, ਪਰ ਐਤਕੀ ਅਸੀਂ ਨਹੀਂ ਨਿਮਰਤਾ ਵਰਤਣੀ ਤੁਹਾਡੇ ਨਾਲ। ਸਿੱਧੇ ਤੌਰ ਤੇ ਚੇਤਾਵਨੀ ਦਿੰਦੇ ਹਾਂ ਤੁਹਾਨੂੰ, ਬੰਦਿਆਂ ਵਾਂਗੂ ਆਇਓ। ਮੈਂ ਪਰਿਵਾਰਾਂ ਨੂੰ ਪਹਿਲਾਂ ਬੇਨਤੀ ਕਰ ਦੇਵਾਂ ਉਹਨਾਂ ਦੀ, ਤੁਹਾਨੂੰ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਸਾਡੇ ਵੱਲੋਂ, ਪਰਿਵਾਰਾਂ ਨੂੰ, ਬਜ਼ੁਰਗਾਂ ਨੂੰ, ਆਪਦੇ ਬੱਚਿਆਂ ਨੂੰ ਸਾਂਭ ਕੇ ਭੇਜਿਓ। ਬਾਅਦ ਵਿੱਚ ਸਾਡੇ ਤੋਂ ਬਰਦਾਸ਼ਤ ਇਹ ਗੱਲ ਨਹੀਂ ਹੋਣੀ, ਅੱਗੇ ਅਸੀਂ ਬਰਦਾਸ਼ਤ ਕਰ ਲਈ, ਸਾਡਾ ਸਿੰਘ ਚੜ੍ਹਾਈ ਕੀਤਾ, ਸਾਡਾ ਸਿੰਘ ਤੁਸੀਂ ਮਾਰਿਆ।
ਇਹ ਇਹ ਇਹਦੇ ਤੋਂ ਬਾਅਦ ਸਾਡੇ ਕੋਲ ਬਰਦਾਸ਼ਤ ਦੀ ਹੱਦ ਤੋਂ, ਇਹਦੇ ਤੋਂ ਬਾਅਦ ਬਰਦਾਸ਼ਤ ਬਰਦਾਸ਼ਤ ਜਿਹੜੀ ਸਾਡੀ ਸ਼ਕਤੀ ਉਹ ਖਤਮ ਆ। ਅਸੀਂ ਇੱਥੋਂ ਪਰਾਂ ਬਿਲਕੁਲ ਮੱਕੇ ਤੋਂ ਪਰੇ ਪਰੇ ਉਜਾੜੇ ਆ ਨਾ ਸਾਡੀ। Anadpur Sahib ਆ ਕੇ ਤੁਸੀਂ ਹੁੱਲੜਬਾਜ਼ੀ ਕਰਦੇ ਹੋ, ਗੰਦ ਪਾਉਂਦੇ ਹੋ, ਉੱਥੇ ਤਾਸ਼ਾਂ ਖੇਡਦੇ ਹੋ, ਜੂਆ ਖੇਡਦੇ ਹੋ ਆ ਕੇ ਟਰਾਲੀਆਂ ਦੇ ਵਿੱਚ ਬੈਠ ਕੇ। ਤੁਸੀਂ ਐਤਕੀ ਆਇਓ ਤੇ ਤਗੜੇ ਹੋ ਕੇ ਆਇਓ, ਆਪਦੇ ਘਰੇ ਦੱਸ ਕੇ ਆਇਓ ਕਿ ਅਸੀਂ ਵਾਪਸ ਨਹੀਂ ਆਉਣਾ, ਕਿਉਂਕਿ ਸਾਡਾ ਮੱਥਾ ਜਿਹੜਾ ਹੁਣ ਅਕਾਲੀ ਫੌਜਾਂ ਨਾਲ, ਨਿਹੰਗ ਸਿੰਘ ਫੌਜਾਂ ਦੇ ਨਾਲ ਲੱਗਣਾ ਐਤਕੀ ਮੱਥਾ। ਅਸੀਂ ਬਹੁਤ ਬਰਦਾਸ਼ਤ ਕਰ ਚੁੱਕੇ ਹਾਂ। ਇੱਥੇ ਬਹੁਤ ਬਹੁਤਾ ਕੋਈ ਸਾਨੂੰ ਲਾਈਵ ਦੇ ਉੱਤੇ ਕੋਈ ਬਹੁਤਾ ਸਿਆਣ ਸਿਆਣਾ ਐਵੇਂ ਨਾ ਕੋਈ ਆ ਕੇ ਤੇ ਸਿਆਣਪ ਘੋਟੇ ਜੀ, ਬਾਬਾ ਜੀ ਤੁਸੀਂ ਐਦਾਂ ਗਰਮ ਹੋਣ ਡੇ, ਬਾਬਾ ਜੀ ਸਾਨੂੰ ਤੁਹਾਨੂੰ ਚੰਗਾ ਨਹੀਂ ਲੱਗਦਾ, ਕਹਿਣ ਵਾਲੇ ਕਹਿੰਦੇ ਆ, ਪਰ ਸਾਡੀ ਬਰਦਾਸ਼ਤ ਦੀ ਹੱਦ ਪਾਰ ਹੋ ਚੁੱਕੀ ਆ ਹੁਣ। ਤੁਸੀਂ ਸਿੰਘ ਮਾਰਿਆ, ਪ੍ਰਦੀਪ ਸਿੰਘ ਨੂੰ ਮਾਰਿਆ ਨਾ ਘੇਰਾ ਪਾ ਕੇ ਗਿੱਦੜਾਂ ਨੇ, ਅਸੀਂ ਆਵਾਂਗੇ ਐਤਕੀ, ਤੁਸੀਂ ਆਇਓ। ਹੁੱਲੜਬਾਜ਼ਾਂ ਨੂੰ ਵੀ ਮੈਂ ਵਾਰ-ਵਾਰ ਚੇਤਾਵਨੀ, ਸਿੱਧੇ ਤੌਰ ਤੇ ਚੇਤਾਵਨੀ ਦਿੰਦਾ, ਜਿਹਨੂੰ ਕਿ ਕਿਸੇ ਨੂੰ ਕੋਈ ਕਿਸੇ ਦੇ ਵਿੱਚ ਕੋਈ ਕਣ ਹੈਗਾ, ਕੋਈ ਤੜ ਹੋਵੇ, ਆ ਕੇ ਸਾਨੂੰ ਮਿਲੇ ਆ ਕੇ। ਇੱਕ ਨਹੀਂ, ਬਹੁਤ ਨੁਕਸਾਨ ਕਰਾਏ ਨੇ। ਅਸੀਂ ਖੁਦ ਪਿੱਛੇ ਦੋ ਕੁ ਸਾਲ ਦੀ ਗੱਲ ਹੈ, Anadpur Sahib ਗਏ ਹਾਂ ਅਸੀਂ, ਬਹੁਤ ਜ਼ਿਆਦਾ ਬੰਦੇ ਕੁੱਟੇ ਇਹਨਾਂ ਫਿਰ। ਅਸੀਂ ਸਿੱਧਾ ਆਖਾਂਗੇ, ਸਲੋਤਰ ਬਹੁਤ ਫੇਰਿਆ, ਫੇਰਾਂਗੇ ਐਤਕੀ ਵੀ। ਬੰਦੇ ਕੀ ਕਰਦੇ ਨੇ, ਟਰਾਲੀਆਂ ਲੈ ਕੇ ਜਾਂਦੇ ਨੇ, ਟਰਾਲੀਆਂ ਦੇ ਵਿੱਚ ਟਰੈਕਟਰਾਂ ਪਿੱਛੇ ਟਰਾਲੀਆਂ ਪਾਈਆਂ ਨੇ, ਤਰਪਾਲਾਂ ਸੁੱਟ ਕੇ ਵਿੱਚ ਤਾਸ਼ ਖੇਡਦੇ ਨੇ, ਜੂਆ ਖੇਡਦੇ ਨੇ। ਤੁਸੀਂ ਆਉਂਦੇ ਕੀ ਕਰਨ ਹੋਏ? ਤੁਸੀਂ Anadpur Sahib ਲੈਣ ਕੀ ਆਉਂਦੇ ਹੋ? ਉਹ ਮੇਲਾ ਮੇਲਾ ਨਹੀਂ, ਉਹ ਜੋੜ ਮੇਲ ਆ। ਤੁਸੀਂ ਕੀ ਲੈਣ ਆਉਂਦੇ ਹੋ? ਜੇ ਤੁਹਾਨੂੰ ਗੁਰੂ ਸਾਹਿਬ ਦੇ ਨਾਲ, ਕਲਗੀਧਰ ਪਾਤਸ਼ਾਹ ਦੇ ਨਾਲ ਪ੍ਰੇਮ ਹੋਵੇ, ਤੁਸੀਂ ਤਾਸ਼ ਖੇਡੋ ਆ ਕੇ ਹੋਏ ਉੱਥੇ? ਤੁਸੀਂ ਜੂਏ ਖੇਡੋ ਆ ਕੇ ਉੱਥੇ? ਤੁਹਾਨੂੰ ਸ਼ਰਮ ਕਿਉਂ ਨਹੀਂ ਆਉਂਦੀ? ਤੇ ਵੱਡੇ ਬੇਸ਼ਰਮ ਉਹ ਨੇ ਜਿਹੜੇ ਆਪਦੇ ਬੱਚਿਆਂ ਨੂੰ ਪੈਸੇ ਦੇ ਕੇ ਟਰੈਕਟਰਾਂ ਦੇ ਉੱਤੇ ਮੋਡੀਫਾਈ ਕਰਾਉਣ ਨੂੰ ਚਾਰ ਚਾਰ ਪੰਜ ਪੰਜ ਲੱਖ ਲਾ ਕੇ ਤੁਸੀਂ ਮੋਡੀਫਾਈ ਕਰਾ ਕੇ ਆਪਣੇ ਬੱਚਿਆਂ ਨੂੰ ਪਹਿਲਾਂ ਟਰੈਕਟਰ ਦਿੰਦੇ ਹੋ, ਗਲਤ ਰਾਹੀਂ ਖੁਦ ਤੋਰਦੇ ਹੋ। ਤੁਹਾਡਾ ਕਸੂਰ ਸਭ ਤੋਂ ਵੱਡਾ। ਬੱਚੇ ਦਾ ਪਰਵਰਿਸ਼ ਕਰਨ ਵਾਲਾ ਜਿਹੜਾ ਮਾਂ ਪਿਓ ਆ ਨਾ, ਜਦੋਂ ਉਹ ਗਲਤ ਰਾਹ ਤੋਰੇਗਾ ਨਾ ਬੱਚੇ ਨੂੰ, ਜਦੋਂ ਉਹ ਬੱਚਿਆਂ ਨੂੰ ਪੈਸੇ ਦੇ ਕੇ ਗਲਤ ਰਾਹ ਪਾਊਗਾ, ਬੁਲਟ ਲੈ ਕੇ ਦਿੰਦੇ ਹੋ, ਤੁਹਾਡੇ ਘਰੇ ਵੜਦੇ ਆ ਬੱਚੇ, ਤੁਹਾਨੂੰ ਨਹੀਂ ਪਤਾ ਕੀ ਕੀ ਕਰ ਰਹੇ ਆ। ਜਦੋਂ ਟਰੈਕਟਰਾਂ ਦੇ ਵੱਡੇ ਵੱਡੇ ਸਪੀਕਰ ਲਾ ਕੇ ਤੁਹਾਡੇ ਘਰਾਂ ਦੇ ਵਿੱਚ ਆਉਂਦੇ ਨੇ ਤੇ ਤੁਹਾਨੂੰ ਤੁਸੀਂ ਪੁੱਛਦੇ ਕਿਉਂ ਨਹੀਂ ਬੱਚਿਆਂ ਨੂੰ ਬਈ? ਮਾਵਾਂ ਨੂੰ ਬੇਨਤੀ ਆ, ਪਿਓਆਂ ਨੂੰ, ਘਰਦਿਆਂ ਬਜ਼ੁਰਗਾਂ ਨੂੰ ਬੇਨਤੀ ਆ ਵੀ ਬਜ਼ੁਰਗੋ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ, ਆਪਣੇ ਬੱਚਿਆਂ ਨੂੰ ਸਮਝਾ ਕੇ ਭੇਜਿਓ ਇਸ ਵਾਰ। ਜੇ ਤੁਸੀਂ ਸਮਝਾ ਕੇ ਬੰਦਿਆਂ ਵਾਂਗੂ ਭੇਜ ਦੋਗੇ ਠੀਕ ਆ, ਨਹੀਂ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਭਾਈ। ਅਸੀਂ ਬਰਦਾਸ਼ਤ ਨਹੀਂ ਕਰਨਾ ਫਿਰ ਗੋਟਾ ਕੀ, ਗਿੱਟਾ ਕੀ ਤੇ ਗਾਟਾ ਕੀ। ਤੇ ਵੱਡੇ ਬੇਸ਼ਰਮ ਉਹ ਨੇ ਜਿਹੜੇ ਆਪਦੇ ਬੱਚਿਆਂ ਨੂੰ ਪੈਸੇ ਦੇ ਕੇ ਟਰੈਕਟਰਾਂ ਦੇ ਉੱਤੇ ਮੋਡੀਫਾਈ ਕਰਾਉਣ ਨੂੰ ਚਾਰ ਚਾਰ ਪੰਜ ਪੰਜ ਲੱਖ ਲਾ ਕੇ ਤੁਸੀਂ ਮੋਡੀਫਾਈ ਕਰਾ ਕੇ ਆਪਣੇ ਬੱਚਿਆਂ ਨੂੰ ਪਹਿਲਾਂ ਟਰੈਕਟਰ ਦਿੰਦੇ ਹੋ, ਗਲਤ ਰਾਹੀਂ ਖੁਦ ਤੋਰਦੇ ਹੋ। ਤੁਹਾਡਾ ਕਸੂਰ ਸਭ ਤੋਂ ਵੱਡਾ।